ਜਦੋਂ ਦੋ ਚੋਰ ਇੱਕ ਹੀ ਘਰ ਵਿੱਚ ਵੜੇ, ਪਰ ਘਰ ਦੇ ਅੰਦਰ ਜੋ ਮਿਲਿਆ, ਉਹ ਦੋਵਾਂ ਦੀ ਜ਼ਿੰਦਗੀ ਬਦਲ ਗਿਆ। ਰਾਤ ਦਾ ਸਮਾਂ ਸੀ। ਪਿੰਡ ਦੇ ਬਾਹਰ ਦੋ ਚੋਰ ਰਾਜਾ ਅਤੇ ਮੱਖਣ ਆਪਣੇ ਅਗਲੇ ਟਾਰਗੇਟ ਦੀ ਤਲਾਸ਼ ਕਰ ਰਹੇ ਸਨ। ਦੋਵੇਂ ਚੋਰ ਤਾਂ ਸੀ, ਪਰ ਦਿਲ ਦੇ ਬੁਰੇ ਨਹੀਂ। ਕਈ ਵਾਰ ਭੁੱਖ ਕਰਕੇ ਚੋਰੀ ਕਰਦੇ ਸਨ। ਰਾਜਾ: ਮੱਖਣ, ਅੱਜ ਆਖਰੀ ਚੋਰੀ, ਫਿਰ ਇਹ ਕੰਮ ਛੱਡ ਦਿਆਂਗੇ। ਮੱਖਣ: ਹਾਂ ਯਾਰ, ਬਸ ਇਹ ਆਖਰੀ, ਸਿਰਫ਼ ਕੁਝ ਖਾਣ ਪੀਣ ਦੀ ਚੀਜ਼ ਲੈ ਲਿਆਵਾਂਗੇ। ਉਹ ਦੋਵੇਂ ਇੱਕ ਵੱਡੇ ਘਰ ਦੇ ਸਾਹਮਣੇ ਰੁਕੇ। ਘਰ ਸੁੰਨਾ ਦਿਸਦਾ ਸੀ, ਬੱਤੀ ਵੀ ਨਹੀਂ ਜਗਦੀ ਸੀ। ਰਾਜਾ: ਘਰ ਖਾਲੀ ਲੱਗਦਾ, ਚੱਲੀਏ ਅੰਦਰ। ਦੋਵੇਂ ਖਿੜਕੀ ਰਾਹੀਂ ਚੁਪਕੇ ਅੰਦਰ ਦਾਖਲ ਹੋ ਜਾਂਦੇ ਹਨ। ਘਰ ਦੇ ਅੰਦਰ ਹਨੇਰਾ ਸੀ। ਮੱਖਣ ਦੀ ਫਲੈਸ਼ਲਾਈਟ ਜਦੋਂ ਕਿਚਨ ਤੇ ਪਈ, ਉਹ ਹੱਕੇ-ਬੱਕੇ ਰਹਿ ਗਏ। ਮੱਖਣ: ਓ ਰੱਬਾ, ਇੱਥੇ ਤਾਂ ਕੁਝ ਵੀ ਨਹੀਂ, ਨਾ ਪੈਸਾ, ਨਾ ਖਾਣਾ। ਫਿਰ ਅੱਖਾਂ ਵਿੱਚ ਇੱਕ ਤਸਵੀਰ ਪਈ, ਇੱਕ ਬੱਚੀ ਦੀ। ਤਸਵੀਰ ਦੇ ਹੇਠਾਂ ਸ਼ਬਦ ਲਿਖੇ ਸਨ, ਮਾਂ-ਪਿਓ ਦੀਆਂ ਯਾਦਾਂ। ਅਚਾਨਕ ਰੋਣ ਦੀ ਆਵਾਜ਼ ਆਉਂਦੀ ਹੈ। ਰਾਜਾ: ਕੌਣ ਹੈ? ਇੱਕ ਸੱਤ ਅੱਠ ਸਾਲ ਦੀ ਛੋਟੀ ਕੁੜੀ ਕਮਰੇ ਤੋਂ ਬਾਹਰ ਆਈ। ਉਹਦੀਆਂ ਅੱਖਾਂ ਵਿੱਚ ਹੰਝੂ। ਘਰ ਅਸਲ ਵਿੱਚ ਖਾਲੀ ਨਹੀਂ ਸੀ, ਘਰ ਵਿੱਚ ਇਕੱਲੀ ਬੱਚੀ ਸੀ। ਕੁੜੀ: ਮਾਂ-ਪਿਓ ਕੰਮ ਤੇ ਗਏ ਨੇ, ਮੈਂ ਡਰ ਗਈ ਸੀ। ਦੋਵੇਂ ਚੋਰ ਇੱਕ ਦੂਸਰੇ ਵੱਲ ਵੇਖਦੇ ਨੇ। ਚੋਰੀ ਕਰਨ ਆਏ ਸਨ, ਪਰ ਦਿਲ ਪਿਘਲ ਗਿਆ। ਮੱਖਣ ਹੌਲੀ ਆਵਾਜ਼ ਵਿੱਚ: ਰਾਜਾ, ਅਸੀਂ ਤੇ ਗਲਤ ਕੰਮ ਕਰਨ ਆਏ ਸਾਂ, ਪਰ ਇਹ ਤਾਂ ਸਾਡੇ ਵਰਗੀ ਹੀ ਗਰੀਬ ਪਰਿਵਾਰ ਦੀ ਬੱਚੀ ਹੈ। ਰਾਜਾ: ਆਓ, ਇਸ ਲਈ ਕੁਝ ਚੰਗਾ ਕਰੀਏ। ਦੋ ਚੋਰ ਆਪਣੀਆਂ ਜੇਬਾਂ ਵਿੱਚੋਂ ਕੁਝ ਰੁਪਏ ਕੱਢ ਕੇ ਮੇਜ਼ ਤੇ ਰੱਖਦੇ ਹਨ। ਫਿਰ ਕਿਚਨ ਵਿੱਚੋਂ ਸਾਫ਼ ਸੁਥਰਾ ਕਰਦੇ ਨੇ, ਪਾਣੀ ਭਰਦੇ ਨੇ, ਪਾਣੀ ਖਾਣਾ ਬਣਾ ਕੇ ਰੱਖ ਦਿੰਦੇ ਨੇ। ਕੁੜੀ ਹੱਸਦੀ ਹੈ, ਤੁਸੀਂ ਚੰਗੇ ਲੋਕ ਹੋ। ਰਾਜਾ ਮੁਸਕਰਾ ਕੇ: ਨਹੀਂ ਬੇਟਾ, ਅਸੀਂ ਚੰਗੇ ਬਣ ਰਹੇ ਹਾਂ। ਕਈ ਵਾਰ ਚੋਰ ਬੁਰੇ ਨਹੀਂ ਹੁੰਦੇ, ਹਾਲਾਤ ਬੁਰੇ ਹੁੰਦੇ ਹਨ। ਜੇ ਕਹਾਣੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਅਜਿਹੀਆਂ ਹੋਰ ਦਿਲ ਛੂਹਣ ਵਾਲੀਆਂ ਕਹਾਣੀਆਂ ਲਈ ਚੈਨਲ ਸਬਸਕ੍ਰਾਈਬ ਕਰ ਦਿਓ।